ਛੇ ਸੌ ਰੁਪਏ ਪੀਸ ਹੈ ਸਿਰਫ ਬਾਜ਼ਾਰ 'ਚ ਛੇ ਸੌ ਰੁਪਏ ਦਾ। ਇਹ ਕਿੰਨੇ ਦੋ ਪੀਸ ਦੇਣੇ ਤੁਹਾਨੂੰ?
ਹਾਂਜੀ।
ਦੋ ਪੀਸ ਕਿੰਨੇ ਦੇ? ਦੋ ਪੀਸ ਪੰਜ ਸੌ ਅੱਸੀ ਰੁਪਏ ਦੇ ਦੋ ਪੀਸ ਦੇਣੇ ਆ ਤੁਹਾਨੂੰ। ਇਹ ਆਹ ਦੇਖੋ ਕਲਰ ਦੇਖੋ ਕਿੰਨੇ ਵਧੀਆ ਵਧੀਆ, ਦੇਖੋ ਕਿੰਨੇ ਪੰਜ ਸੌ ਅੱਸੀ ਰੁਪਏ ਦੇ ਦੋ ਪੀਸ, ਪੰਜ ਸੌ ਅੱਸੀ ਦੇ ਦੋ ਪੀਸ।
ਓਕੇ ਵੀਰੇ, ਠੀਕ ਆ ਵੀਰੇ।
ਇਹ ਵਧੀਆ ਵਧੀਆ ਕਲਰ ਹੈ। ਇਹ ਜੋ ਮੈਂ ਕਹਿੰਦਾ ਪੀਸ ਦੇਖਿਓ, ਅੱਠ ਨੌ ਨੌ ਸੌ ਵਾਲਾ ਪੀਸ ਹੈ। ਆ ਕਿੰਨੇ ਦੇਣਾ ਤੁਹਾਨੂੰ ਪੀਸ? ਫਰੇਲ ਵਾਲਾ ਪੀਸ ਆ ਦੇਖੋ, ਸੱਤ ਸੱਤ ਸੌ ਅੱਠ ਅੱਠ ਸੌ ਵਾਲਾ ਪੀਸ ਕਿੰਨੇ ਲਾਤਾ? ਸਿਰਫ ਅਸੀਂ ਦੋ ਪੀਸ ਦਵਾਂਗੇ ਤੁਹਾਨੂੰ, ਦੋ ਪੀਸ ਕਿੰਨੇ ਦੇ? ਨੌ ਸੌ ਅੱਸੀ ਰੁਪਏ ਦੇ ਦੋ ਪੀਸ। ਆ ਦੇਖੋ ਬੈੱਡ ਸ਼ੀਟ ਪਿੱਲੋ ਕਵਰ ਵਿੱਚੇ ਦੇਣਾ ਸਭ ਕੁਝ।
ਓਕੇ।
ਆ ਦੇਖੋ ਕਿੰਨੇ ਨੌ ਸੌ ਅੱਸੀ ਰੁਪਏ ਦੇ ਦੋ ਪੀਸ, ਵੱਡੇ ਸਾਈਜ਼ ਖੁੱਲੇ ਡੁੱਲੇ। ਆ ਲੋ ਚੱਕੋ, ਆ ਦੇਖੋ, ਆ ਦੇਖੋ ਖੁੱਲੇ ਡੁੱਲੇ ਸਾਈਜ਼। ਆ ਦੋ ਪੀਸ ਦੇਣੇ ਆ ਨੌ ਸੌ ਅੱਸੀ ਰੁਪਏ ਦੇ। ਆ ਦੇਖੋ ਕਲਰ ਦੇਖੋ ਕਿੰਨੇ ਵਧੀਆ ਵਧੀਆ, ਸਾਰੀ ਤਾਂ ਕਹਿੰਦੀ ਲੱਗੀ ਆ ਦੇਖੋ
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਖੜ੍ਹੇ ਲੁਧਿਆਣੇ ਫੀਲਡਗੰਜ ਗਲੀ ਨੰਬਰ ਚੌਦਾਂ ਨੈਤਿਕ ਹੈਂਡਲੂਮ ਵਾਲਿਆਂ ਦੇ, ਤੇ ਅੱਜ ਤੁਹਾਨੂੰ ਦਿਖਾਉਂਦੇ ਆ ਚਾਦਰਾਂ, ਗਲਾਫ, ਸਿਰਹਾਣੇ, ਸਾਰਾ ਕੁਝ ਹੁੰਦਾ ਇਹਨਾਂ ਕੋਲੇ। ਪਹਿਲਾਂ ਵੀ ਆਪਾਂ ਵੀਡੀਓ ਪਾਈਆਂ, ਚੈਨਲ ਤੇ ਆ ਕੇ ਦੇਖ ਸਕਦੇ ਹੋ ਫੁੱਲ ਵੀਡੀਓ। ਸਿੰਗਲ ਪੀਸ ਵੀ ਮਿਲ ਜੂ ਤੇ ਰੇਟ ਬਹੁਤ ਘੱਟ ਹੁੰਦੇ ਆ ਤੇ ਵਧੀਆ ਕੁਆਲਿਟੀ ਦੇ ਵਿੱਚ। ਅੱਜ ਵੀਡੀਓ ਨਾਲ ਬਣੇ ਰਹੋ ਜੀ।
ਇੱਥੋਂ ਹੀ।
ਹਾਂਜੀ ਭਾਜੀ, ਕੀ ਹਾਲ ਚਾਲ ਆ?
ਵਧੀਆ ਵਧੀਆ ਭਾਜੀ।
ਕੀ ਆਇਆ ਹੋਇਆ ਅੱਜ?
ਅੱਜ ਲੈ ਕੇ ਆਏ ਤੁਹਾਡੇ ਲਈ ਆਫਰਾਂ ਵਧੀਆ ਵਧੀਆ। ਆਹ ਦੇਖੋ ਤੁਹਾਡੇ ਲਈ ਹੁਣ ਆਫਰਾਂ ਲਾਤੀਆਂ ਅਸੀਂ ਵਧੀਆ ਵਧੀਆ। ਆਹ ਦੇਖੋ ਸੱਤ ਸੱਤ ਸੌ ਅੱਠ ਅੱਠ ਸੌ ਵਾਲਾ ਪੀਸ ਕਿੰਨੇ ਲਾਤਾ? ਸਿਰਫ ਅਸੀਂ ਦੋ ਪੀਸ ਦਵਾਂਗੇ ਤੁਹਾਨੂੰ, ਦੋ ਪੀਸ ਕਿੰਨੇ ਦੇ? ਨੌ ਸੌ ਅੱਸੀ ਰੁਪਏ ਦੇ ਦੋ ਪੀਸ। ਆਹ ਦੇਖੋ ਬੈੱਡ ਸ਼ੀਟ ਪਿੱਲੋ ਕਵਰ ਵਿੱਚੇ ਦੇਣਾ ਸਭ ਕੁਝ।
ਓਕੇ।
ਆਹ ਦੇਖੋ ਕਿੰਨੇ ਨੌ ਸੌ ਅੱਸੀ ਰੁਪਏ ਦੇ ਦੋ ਪੀਸ, ਵੱਡੇ ਸਾਈਜ਼ ਖੁੱਲੇ ਡੁੱਲੇ। ਆ ਲੋ ਚੱਕੋ, ਆਹ ਦੇਖੋ, ਆਹ ਦੇਖੋ ਖੁੱਲੇ ਡੁੱਲੇ ਸਾਈਜ਼, ਰੰਗ ਦੇਖੋ ਕਿੰਨੇ ਵਧੀਆ ਵਧੀਆ, ਕਲਰ ਦੇਖੋ। ਮੈਂ ਕਹਿੰਦਾ ਦੇਖੋ ਢੇਰੀ ਲੱਗੀ ਵੀ ਪੂਰੀ।
ਇਹ ਕਿੰਨੇ ਦਾ ਹੈ?
ਆ ਦੇਖੋ ਆ ਦੋ ਪੀਸ ਦੇਣੇ ਆ ਨੌ ਸੌ ਅੱਸੀ ਰੁਪਏ ਦੇ। ਆ ਦੇਖੋ ਕਲਰ ਦੇਖੋ ਕਿੰਨੇ ਵਧੀਆ ਵਧੀਆ, ਸਾਰੀ ਤਾਂ ਕਹਿੰਦੀ ਲੱਗੀ ਆ ਦੇਖੋ, ਆ ਦੇਖੋ। ਇਸ ਤੋਂ ਬਾਅਦ ਤੁਹਾਨੂੰ ਦੇਣਾ ਕੈਂਡੀ, ਅੰਨਾ ਸਾਡਾ ਟੋਪ ਦਾ ਹਿੱਟ ਬ੍ਰਾਂਡ ਕੈਂਡੀ। ਆ ਦੇਖੋ ਕਿੰਨੇ ਵਧੀਆ ਵਧੀਆ ਪੀਸ ਹੈਗੇ ਆ। ਇਹਦੇ ਵੀ ਕਲਰ ਚਾਰਟ ਪੂਰੇ ਐਂਡ ਪੂਰੇ ਵਧੀਆ ਵਧੀਆ ਕਲਰ ਹੈ। ਇਹ ਜੋ ਮੈਂ ਕਹਿੰਦਾ ਪੀਸ ਦੇਖਿਓ, ਅੱਠ ਨੌ ਨੌ ਸੌ ਵਾਲਾ ਪੀਸ ਹੈ। ਆ ਕਿੰਨੇ ਦੇਣਾ ਤੁਹਾਨੂੰ ਪੀਸ? ਫਰੇਲ ਵਾਲਾ ਪੀਸ ਸਿਰਫ ਛੇ ਸੌ ਪੱਚੀ, ਸਿਰਫ ਛੇ ਸੌ ਪੱਚੀ ਰੁਪਏ ਦਾ ਪੀਸ।
ਹਾਂਜੀ।
ਅੱਗੇ ਦੇਖੋ ਲਾਸਟਿਕ ਵਾਲੀ ਬੈੱਡ ਸ਼ੀਟ ਤੁਹਾਨੂੰ ਦਿਖਾਈਏ।
ਓਕੇ ਵੀਰੇ।
ਆਹ ਦੇਖੋ ਲਾਸਟਿਕ ਵਾਲੀ ਬੈੱਡ ਸ਼ੀਟ, ਆਹ ਦੇਖੋ ਲਾਸਟਿਕ ਵਾਲੀ ਬੈੱਡ ਸ਼ੀਟ।
ਹਾਂਜੀ।
ਇਹ ਕਿੰਨੇ ਦੇਣੀ ਤੁਹਾਨੂੰ ਦੱਸੋ? ਇਹ ਛੇ ਸੌ ਰੁਪਏ ਪੀਸ ਹੈ ਸਿਰਫ ਬਾਜ਼ਾਰ 'ਚ ਛੇ ਸੌ ਰੁਪਏ ਦਾ। ਇਹ ਕਿੰਨੇ ਦੋ ਪੀਸ ਦੇਣੇ ਤੁਹਾਨੂੰ?
ਹਾਂਜੀ।
ਦੋ ਪੀਸ ਕਿੰਨੇ ਦੇ? ਦੋ ਪੀਸ ਪੰਜ ਸੌ ਅੱਸੀ ਰੁਪਏ ਦੇ ਦੋ ਪੀਸ ਦੇਣੇ ਆ ਤੁਹਾਨੂੰ, ਪੰਜ ਸੌ ਅੱਸੀ ਰੁਪਏ ਦੇ ਦੋ ਪੀਸ।
ਓਕੇ ਵੀਰੇ।
ਮੈਂ ਕਹਿੰਦਾ ਸਾਈਜ਼ ਖੁੱਲ ਕੇ ਆ, ਕਲਰ ਕੁਲਰ ਵਧੀਆ। ਦੇਖੋ ਪੀਸ ਖੋਲ ਕੇ ਦਿਖਾ ਦਈਏ ਕਿੰਦਾ। ਆ ਲਓ, ਆ ਚੱਕੋ, ਅਸੀਂ ਵੀਡੀਓ ਆਪਣੀ ਇੰਸਟਾ ਤੇ ਹੀ ਪਾਈ ਹੋਈ ਹੈ ਨੈਤਿਕ ਹੈਂਡਲੂਮ ਤੇ।
ਹਾਂਜੀ। ਓਕੇ ਵੀਰੇ।
ਆ ਦੇਖੋ ਕਲਰ ਦੇਖੋ ਕਿੰਨੇ ਵਧੀਆ ਵਧੀਆ, ਦੇਖੋ ਕਿੰਨੇ ਪੰਜ ਸੌ ਅੱਸੀ ਰੁਪਏ ਦੇ ਦੋ ਪੀਸ, ਪੰਜ ਸੌ ਅੱਸੀ ਦੇ ਦੋ ਪੀਸ।
ਓਕੇ ਵੀਰੇ, ਠੀਕ ਆ ਵੀਰੇ।
ਆ ਚੱਕੋ ਆ ਕਮਫਰਟਰ ਸੈੱਟ, ਆ ਲਓ, ਇਹ ਗਿਆਰਾਂ ਸੌ ਰੁਪਏ ਦੇ ਦੋ, ਗਿਆਰਾਂ ਸੌ ਰੁਪਏ ਦੇ ਦੋ।
ਓਕੇ ਬਾਈ।
ਆ ਦੇਖੋ ਆ ਸਾਈਜ਼ ਕਲਰ ਵੀ ਦੇਖੋ ਕਿੰਨੇ ਵਧੀਆ ਵਧੀਆ ਹੈਗੇ। ਆ ਲਓ, ਆ ਦੇਖੋ ਨਾਲ ਗਿਆਰਾਂ ਸੌ ਦੇ ਦੋ ਪੀਸ, ਦੋ ਸੈੱਟ ਪੂਰੇ, ਕਮਫਰਟਰ ਸੈੱਟ ਹੈ ਪੂਰਾ, ਬੈੱਡ ਸ਼ੀਟ ਨਾਲ ਹੈ, ਗਿਆਰਾਂ ਸੌ ਰੁਪਏ ਦੇ ਦੋ ਸੈੱਟ।
ਕਿੰਨੇ ਕਿੰਨੇ ਦੇ ਇਹ? ਓਕੇ।
ਆ ਚੱਕੋ, ਆ ਜਿਹਨੇ ਉਸ ਤੋਂ ਉੱਤੇ ਲੈਣਾ ਲਓ ਸਾਢੇ ਅੱਠ ਸੌ ਰੁਪਏ।
ਓਕੇ ਬਾਈ,
ਆ ਦੇਖੋ ਪੰਦਰਾਂ ਪੰਦਰਾਂ ਸੌ ਵਾਲਾ ਸੈੱਟ ਕਿੰਨੇ ਦਾ?
ਠੀਕ ਆ।
ਹਜ਼ਾਰ ਰੁਪਏ ਦਾ, ਸਿਰਫ ਸਿਰਫ ਹਜ਼ਾਰ ਰੁਪਏ ਦਾ।
ਓਕੇ ਬਾਈ।
ਸਿੰਗਲ ਦਾ ਕਫਟਰ ਲਓ, ਆ ਚੱਕੋ। ਸਿੰਗਲ ਦਾ ਕੋਈ ਕਫਟਰ ਮੰਗਦਾ? ਸਿੰਗਲ ਦਾ ਕਫਟਰ ਕਿੰਨੇ ਦੇਣਾ ਏ? ਢਾਈ ਸੌ ਰੁਪਏ ਦਾ ਸਿਰਫ, ਸਿਰਫ ਢਾਈ ਸੌ ਰੁਪਏ ਦਾ, ਸਿਰਫ ਢਾਈ ਸੌ।
ਓਕੇ ਓਕੇ ਵੀਰੇ।
ਜੇ ਕੱਲਾ ਕਫਟਰ ਲੈਣਾ, ਕੱਲਾ ਕਫਟਰ ਵੀ ਲੈ ਲਓ। ਲਓ, ਗਿਆਰਾਂ ਸੌ ਦੇ ਤਿੰਨ। ਕਿੰਨੇ? ਗਿਆਰਾਂ ਸੌ ਦੇ ਤਿੰਨ।
ਓਕੇ ਵੀਰੇ।
ਕਫਟਰ ਗਿਆਰਾਂ ਸੌ ਦੇ ਤਿੰਨ। ਡਬਲ ਦਾ, ਡਬਲ ਦਾ, ਸਿੰਗਲ ਦਾ ਨਹੀਂ, ਡਬਲ ਦਾ ਗਿਆਰਾਂ ਸੌ ਦੇ ਤਿੰਨ।
ਤਿੰਨ ਦੋ, ਠੀਕ ਹੈ ਵੀਰੇ।